ਕੇਂਦਰ ਸਰਕਾਰ ਵੱਲੋਂ ਸੜਕ ਦੁਰਘਟਨਾ ਨੂੰ ਲੈ ਕੇ ਇੱਕ ਨਿਯਮ ਬਣਾਇਆ ਗਿਆ ਹੈ, ਜਿਸ ਨੂੰ ਲੈ ਕੇ ਟਰੱਕ ਆਪਰੇਟਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦੇਸ਼ ਭਰ ਦੇ ਵਿੱਚ ਹੜਤਾਲ ਕੀਤੀ ਗਈ ਹੈ। ਇਕੱਤੀ ਤਰੀਕ ਤੋਂ ਜਿਹੜੀ ਹੜਤਾਲ ਜਾਰੀ ਹੈ ਔਰ ਕਿਤੇ ਨਾ ਕਿਤੇ ਲੋਕ ਵੀ ਪਰੇਸ਼ਾਨ ਹੋ ਰਹੇ ਨੇ ਔਰ ਟਰੱਕ ਡਰਾਈਵਰ ਵੀ ਪਰੇਸ਼ਾਨ ਹੋ ਰਹੇ ਨੇ। ਖਾਸ ਕਰ ਪੈਟਰੋਲ ਪੰਪਾਂ ਦੇ ਉੱਤੇ ਲੰਮੀਆਂ ਲਾਈਨਾਂ ਲੱਗੀਆਂ ਨੇ। ਇਸ ਪਾਸੇ ਦੇਖ ਸਕਦੇ ਹੋ ਕਿ ਅਸੀਂ ਟਰੱਕ ਯੂਨੀਅਨ ਦੇ ਕੋਲ ਪਹੁੰਚ ਚੁੱਕੇ ਹਾਂ। New Public Centre Society Union, truck union ਇਹਨਾਂ ਦੀ ਹੈਗੀ ਹੈ। ਅੱਜ ਕੰਮਕਾਰ ਠੱਪ ਕਰਕੇ ਆਪਰੇਟਰ ਇੱਥੇ ਬੈਠੇ ਨੇ, ਡਰਾਈਵਰ ਇੱਥੇ ਬੈਠੇ ਨੇ। ਕੀ ਕੁਝ ਇਹਨਾਂ ਕੋਲ ਗੱਲਬਾਤ ਕਰਦੇ ਆ, ਕੀ ਕੁਝ ਜਾਣਕਾਰੀ, ਕੀ ਕੁਝ ਮੰਗਾਂ ਨੇ। ਕੀ ਕਹਿਣਾ ਚਾਹੋਗੇ ਕਾਨੂੰਨ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਿੰਦੀ ਜੀ।
ਪੰਜਾਬੀ ਚ ਬੋਲੋ।
ਕਾਨੂੰਨ ਨੂੰ ਲੈ ਕੇ ਆਈ ਹੈ ਸਰ, ਜੋ ਸਾਡੀ ਅੱਜ ਨਿਊ ਪਬਲਿਕ ਕੈਂਟਰ ਸੁਸਾਇਟੀ ਵੱਲੋਂ ਰਾਜਪੁਰਾ ਟਾਊਨ ਡਿਸਟ੍ਰਿਕਟ ਪਟਿਆਲਾ ਵੱਲੋਂ ਜੋ ਅਸੀਂ ਜੋ ਕਾਨੂੰਨ ਨਵਾਂ ਆਇਆ ਡਰਾਈਵਰਾਂ ਦੇ ਵਰਖਲਾਫ, ਉਸ ਕਾਨੂੰਨ ਦੇ ਵਰਖਲਾਫ ਅਸੀਂ ਇਕੱਤੀ ਦਸੰਬਰ ਤੋਂ ਹੀ ਹੜਤਾਲ ਜਾਰੀ ਕਰੀ ਹੋਈ ਹੈ ਔਰ ਸਾਡੀਆਂ ਗੱਡੀਆਂ ਆਪਣੇ ਘਰ ਖੜੀਆਂ ਨੇ। ਅਸੀਂ ਉਰੇ ਆਪਣੇ ਯੂਨੀਅਨ ਦਫ਼ਤਰ ਦੇ ਵਿੱਚ ਧਰਨਾ ਦਿੱਤਾ ਹੋਇਆ। ਜੋ ਅਮਿਤ ਸ਼ਾਹ ਜੀ ਨੂੰ ਅਪੀਲ ਹੈ ਕਿ ਇਹ ਜਿਹੜਾ ਕਾਨੂੰਨ ਬਣਾਇਆ ਇਹਨੂੰ ਰੱਦ ਕੀਤਾ ਜਾਵੇ, ਵਾਪਸ ਲਿਆ ਜਾਵੇ। ਜੋ ਕਿ ਜੋ ਟਰੱਕ ਡਰਾਈਵਰ ਆ, ਸਾਡੇ ਟਰੱਕ ਡਰਾਈਵਰ ਕੋਈ ਵੀ ਸਾਡਾ ਗੱਡੀ ਨਜਾਇਜ਼ ਨਹੀਂ ਚਲਾਉਂਦਾ, ਕੋਈ ਨਜਾਇਜ਼ ਨਹੀਂ ਉਹ ਕਰਦਾ। ਜੇ ਕੋਈ ਮਰਿਆ ਕੁੱਤਾ ਰੋਡ 'ਤੇ ਪਿਆ ਹੁੰਦਾ, ਉਹਨੂੰ ਵੀ ਟਰੱਕ ਆਪਣਾ ਬਚਾ ਕੇ ਲੰਘਦਾ। ਜੇ ਉਹਨੂੰ ਕੋਈ ਕੀੜਾ ਮਕੌੜਾ ਵੀ ਦਿਖ ਜੇ, ਉਹਨੂੰ ਵੀ ਅਗਲਾ ਅੱਖ ਬਚਾ ਕੇ ਤਾਂ ਗੱਡੀ ਬਚਾ ਕੇ ਲੰਘਦਾ। ਜੋ ਕਾਰਾਂ ਵਾਲੇ ਨੇ, ਜੋ ਅਸੀਂ ਰੈੱਡ ਬੱਤੀ ਆ ਆਪਣੇ ਕਿਤੇ ਚੌਂਕਾਂ 'ਚ ਹੁੰਦੀ, ਅਸੀਂ ਟਰੱਕ ਆਪਣਾ ਰੈੱਡ ਬੱਤੀ 'ਤੇ ਰੋਕ ਕੇ ਖੜ੍ਹਦੇ ਹਾਂ, ਆਪਣਾ ਕਾਨੂੰਨ ਦੀ ਪਾਲਣਾ ਕਰਦੇ ਹਾਂ। ਜੋ ਕਾਰਾਂ ਵਾਲੇ ਨੇ, ਉਹ ਕਨੈਕਟਰ ਸਾਈਡ ਤੋਂ ਆ ਕੇ ਗੱਡੀ ਟਰੱਕ ਦੇ ਨਾਲ ਫਸਾ ਲੈਂਦੇ ਨੇ, ਫਿਰ ਡਰਾਈਵਰ ਉੱਪਰ ਹੁੰਦਾ, ਕਾਰ ਨੀਚੇ ਹੁੰਦੀ ਹੈ। ਉਹ ਡਰਾਈਵਰ ਨੂੰ ਦਿਖਦਾ ਨਹੀਂ ਤੇ ਉਹ ਫਸਾ ਕੇ ਆਪ ਹੀ ਵਿੱਚ ਤੇ ਟਰੱਕ ਵਾਲੇ ਤੋਂ ਪੈਸੇ ਮੰਗਦੇ ਨੇ। ਹੁਣ ਟਰੱਕ ਵਾਲਾ ਵਿਚਾਰਾ ਪੰਜ ਹਜ਼ਾਰ ਦਾ ਗੇੜਾ ਲਾਉਣ ਵਾਲਾ, ਪੰਜ ਸੱਤ ਹਜ਼ਾਰ ਕਾਰ ਵਾਲੇ ਨੂੰ ਦੇਣਾ, ਕਿੱਧਰ ਜਾਵੇ? ਤੀਹ ਤੀਹ ਬੱਤੀ ਬੱਤੀ ਹਜ਼ਾਰ ਰੁਪਏ ਸਾਡੀ ਗੱਡੀ ਦੀ ਕਿਸ਼ਤਾਂ ਨੇ। ਜਦੋਂ ਅਸੀਂ ਚਾਰ ਸਾਲ ਪਹਿਲਾਂ ਗੱਡੀ ਲੈਂਦੇ ਹਾਂ, ਜਿਹੜੀ ਗਿਆਰਾਂ ਮਾਡਲ ਗੱਡੀ ਸੀ, ਉਹਨੂੰ ਅੱਜ ਐਨ ਆਰ ਸੀ ਲਾਤਾ। ਉਹ ਐਨ ਆਰ ਸੀ 'ਚ ਨਹੀਂ ਅਸੀਂ ਸੌ ਕਿਲੋਮੀਟਰ ਨਹੀਂ, ਰਾਜਪੁਰ ਤੋਂ ਕਰਨਾਲ ਨਹੀਂ ਅਸੀਂ ਜਾ ਸਕਦੇ ਐਨ ਆਰ ਸੀ।
ਕਿੰਨੇ ਕਿੰਨੇ ਕੁ ਜਿਹੜੇ ਡਰਾਈਵਰ ਨੇ ਅੱਜ ਜਿਹੜੇ ਅੱਜ ਹੜਤਾਲ ਤੇ ਬੈਠੇ ਨੇ?
ਹੜਤਾਲ ਤੇ ਜੀ ਸਾਡੇ ਡੇਢ ਸੌ ਤੋਂ ਲੈ ਕੇ ਦੋ ਸੌ ਗੱਡੀ ਹੈ, ਠੀਕ ਹੈ ਜੀ। ਹਰੇਕ ਗੱਡੀ ਦੇ ਸਾਡੇ ਦੋ ਦੋ ਬੰਦੇ ਨੇ, ਘਰ ਦੇ ਜੀ ਸਾਡੇ ਦਸ ਦਸ ਨੇ, ਤੇ ਉਹਨਾਂ 'ਚ ਸਾਰਿਆਂ 'ਚ ਕੱਲ੍ਹ ਤੋਂ ਸਾਡੇ ਜੇ ਕਾਨੂੰਨ ਤਿੰਨ ਤਰੀਕ ਦਾ ਰੱਦ ਨਾ ਹੋਇਆ, ਫਿਰ ਅਸੀਂ ਗਗਨ ਚੌਕ ਵੀ ਜਾਮ ਕਰਾਂਗੇ, ਹਾਈਵੇ ਜਾਮ ਕਰਾਂਗੇ। ਸਾਡੇ ਘਰ ਦੇ ਲੇਡੀਜ਼ ਵੀ, ਸਾਡੇ ਬੱਚੇ ਵੀ ਸਾਰੇ ਆਣਗੇ। ਜੇ ਸਾਨੂੰ ਕਾਨੂੰਨ ਦੇ ਬਰਖਲਾਫ ਅਗਰ ਵਾਪਸ ਨਾ ਹੋਇਆ, ਸਾਨੂੰ ਜਾਨ ਵੀ ਦੇਣੀ ਪਈ, ਅਸੀਂ ਜਾਨ ਵੀ ਦਿਆਂਗੇ ਆਪਣੇ ਰੋਡ। ਅਸੀਂ ਕੋਈ ਚਾਬੀਆਂ ਗੇਰ ਕੇ ਕੋਈ ਮਾਲ ਨਹੀਂ ਢੋਣਾ, ਕੋਈ ਕੋਈ ਨਹੀਂ। ਗੱਡੀਆਂ ਵੀ ਸਾਡੀਆਂ ਲੋਡ ਖੜੀਆਂ ਨੇ, ਉਹ ਅਸੀਂ ਉੱਥੇ ਹੀ ਖੜ੍ਹਾਤੀਆਂ, ਕੋਈ ਵਪਾਰੀ ਨੂੰ ਕਿ ਆਪਣਾ ਮਾਲ ਤਾਂ।
ਸੋ ਲੱਗਦਾ ਨਹੀਂ ਲੱਗਦਾ ਨਹੀਂ ਕਿ ਪੈਟਰੋਲ ਪੰਪਾਂ ਤੇ ਲੰਮੀਆਂ ਲਾਈਨਾਂ ਲੱਗੀਆਂ ਨੇ, ਲੋਕ ਵੀ ਪਰੇਸ਼ਾਨ ਹੋ ਰਹੇ ਨੇ?
ਪੈਟਰੋਲ ਪੰਪਾਂ ਦੇ ਸਾਰੇ ਇਸ ਤਰ੍ਹਾਂ ਪੈਟਰੋਲ ਪੰਪਾਂ ਦੇ ਲੰਬੀਆਂ ਲਾਈਨਾਂ ਲੱਗੀਆਂ ਨੇ। ਪੈਟਰੋਲ ਪੰਪਾਂ ਦੇ ਜਿਹੜੇ ਪੈਟਰੋਲ ਟੈਂਕੀਆਂ ਵਾਲੇ ਡਰਾਈਵਰ ਨੇ, ਡੀਜ਼ਲ ਵਾਲੇ, ਗੈਸ ਵਾਲੇ, ਉਹਨਾਂ ਨੇ ਆਪਣੀਆਂ ਚਾਬੀਆਂ ਡੱਬੇ 'ਚ ਬੰਦ ਕਰਕੇ ਤਾਲਾ ਲਾਤਾ। ਮਾਲਕਾਂ ਦੇ ਘਰਾਂ ਜਿੱਥੇ ਖੜੀਆਂ ਉੱਥੇ ਖੜ੍ਹਾਤੀਆਂ। ਉਹ ਕਹਿੰਦੇ ਅਸੀਂ ਕੋਈ ਪੈਟਰੋਲ ਨਹੀਂ, ਕੋਈ ਡੀਜ਼ਲ ਨਹੀਂ ਢੋਣਾ ਜਦ ਤੱਕ ਸਾਡਾ ਕਾਨੂੰਨ ਵਾਪਸ ਨਹੀਂ ਹੁੰਦਾ।
ਠੀਕ ਹੈ,
ਉਹ ਵੀ ਡਰਾਈਵਰ ਸਾਡੇ ਭਾਈ ਨੇ। ਸਾਡਾ ਡਰਾਈਵਰ ਭਾਈ ਏਕਤਾ, ਸਾਡਾ ਏਕਤਾ ਭਾਈਚਾਰਾ ਜਿੰਦਾਬਾਦ ਹੈ, ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ।
ਠੀਕ,
ਡਰਾਈਵਰਾਂ ਬਗੈਰ ਹਿੰਦੁਸਤਾਨ ਦੇ ਕਿਸੇ ਵੀ ਬੰਦੇ ਦਾ ਕੋਈ ਕੰਮ ਸਿਰੇ ਨਹੀਂ ਚੜ੍ਹ ਸਕਦਾ।
ਬਿਲਕੁਲ ਬਿਲਕੁਲ। ਸੋ ਲੱਗਦਾ ਨਹੀਂ ਕਿ ਜੇ ਹੜਤਾਲ ਤੋਂ ਬਾਅਦ ਜਿਹੜੀਆਂ ਖਾਣ ਪੀਣ ਵਾਲੀ ਵਸਤੂਆਂ ਨੇ ਉਹ ਮਹਿੰਗੀਆਂ ਹੋ ਜਾਣਗੀਆਂ?
ਬਿਲਕੁਲ ਹੋਣਗੇ, ਜੇ ਚੱਲੇਗੀ ਨਹੀਂ ਤਾਂ, ਜੇ ਚੱਕਾ ਘੁੰਮੇਗਾ ਨਹੀਂ। ਸਟਾਰਟ ਤਾਂ ਸਿਰਫ ਟਰੱਕ ਡਰਾਈਵਰ ਤੋਂ ਹੀ ਸਟਾਰਟ ਹੁੰਦੀ ਕਹਾਣੀ, ਜਿਹੜੀ ਕਹਾਣੀ ਸਟਾਰਟ ਹੁੰਦੀ ਹੈ। ਜੇ ਮਾਲ ਕਿਤੇ ਪਹੁੰਚੇਗਾ ਤਾਂ ਖਾਣੇ ਕੀ?
ਠੀਕ ਹੈ ਨਹੀਂ? ਅਸੀਂ ਹੁਣ ਕੱਚਾ ਮਾਲ ਲੱਦਣਾ ਨਹੀਂ ਹੈਗਾ ਕੋਈ ਵੀ ਕਿਸੇ ਤਰ੍ਹਾਂ ਦਾ ਨਾ ਲੋਡ।
ਇਹ ਤੇ ਫਿਰ ਧਰਨਾ ਲਗਾਤਾਰ ਜਾਰੀ ਰਹੇਗਾ?
ਬਿਲਕੁਲ ਲਗਾਤਾਰ ਰਹੇਗਾ ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਆਉਣਗੇ।
ਜੇਕਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤੇ ਅਗਲਾ ਕੀ ਸੰਘਰਸ਼ ਹੈ ਫਿਰ ਤੁਹਾਡਾ?
ਸੰਘਰਸ਼ ਹੈ ਫਿਰ ਅਸੀਂ ਟੈਕਸ ਬਕਸ ਨਹੀਂ ਭਰਾਂਗੇ ਕੋਈ ਵੀ, ਨਾ ਰੋਡ ਟੈਕਸ ਦੇਵਾਂਗੇ, ਰੋਡ ਜਾਮ ਕਰਾਂਗੇ, ਫਿਰ ਅਸੀਂ ਵੀ ਆਪਣੇ ਕਾਨੂੰਨ ਚਾਲੂ ਕਰ ਦਾਂਗੇ, ਹੋਰ ਕੀ ਆ, ਇਹੀ ਕਰਾਂਗੇ ਫਿਰ।
ਸੋ ਸੁਣ ਸਕਦੇ ਹੋ ਕਿ ਸੰਘਰਸ਼ ਇਹਨਾਂ ਵੱਲੋਂ ਜਾਰੀ ਹੈ। ਕਿਹਾ ਜਾ ਰਿਹਾ ਕਿ ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦਾ, ਟਰੱਕ ਆਪਰੇਟਰ ਜਿਹੜੇ ਇਸੇ ਤਰ੍ਹਾਂ ਆਪਣਾ ਸੰਘਰਸ਼ ਜਾਰੀ ਰੱਖਣਗੇ। ਕੇਂਦਰ ਸਰਕਾਰ ਖਿਲਾਫ ਰੋਸ ਪ੍ਰਗਟ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਦੋਂ ਕੇਂਦਰ ਸਰਕਾਰ ਇਹ ਕਾਨੂੰਨ ਰੱਦ ਕਰਦੀ ਹੈ ਜਾਂ ਇਹ ਕਾਨੂੰਨ ਇਸੇ ਤਰ੍ਹਾਂ ਲਾਗੂ ਰਹੇਗਾ ਔਰ ਇਹਨਾਂ ਦੀ ਹੜਤਾਲ ਕਦੋਂ ਖਤਮ ਹੋਵੇਗੀ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।